ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਹੈ। ਕੁਝ ਕੁ ਟਾਈਮ ਇਹਦਾ ਸੂਣ ਦੇ ਵਿੱਚ ਬਾਕੀ ਪਿਆ। ਸੋ ਦੇਖ ਸਕਦੇ ਵੀਰ ਦੇ ਘਰੇਲੂ ਪਸ਼ੂ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਭੂੰਦੜ ਬਾਈ, ਰਾਮਪੁਰੇ ਤੋਂ ਸੱਤ ਕਿਲੋਮੀਟਰ ਬਾਟ ਹੈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈ ਗਿਆ। ਮੋਬਾਈਲ ਨੰਬਰ ਬਾਈ ਜੀ ਆਪਣਾ?
ਪਝੱਤਰ ਅੱਠ ਤਰਾਨਵੇਂ ਉਨਤਾਲੀ ਇੱਕ ਪਚਾਨਵੇਂ ਬਾਈ,
ਪਝੱਤਰ ਅੱਠ ਸੌ ਤਰਾਨਵੇਂ
ਉਨਤਾਲੀ ਇੱਕ ਪਚਾਨਵੇਂ ਬਾਈ।
ਉਨਤਾਲੀ ਇੱਕ ਸੌ ਪਚਾਨਵੇਂ।
ਹਾਂ ਬਾਈ,
ਤਕਰੀਬਨ ਤੇਰੇ ਦੇਖਦੇ ਪਏ ਸਾਰੇ ਪਸ਼ੂ ਆਪਣੇ ਘਰ ਦੇ ਹੀ ਆ, ਹਨਾ ਜੀ?
ਹਾਂ ਬਾਈ।
ਤੇ ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਣੀ ਹੈ ਇਹ?
ਇਹ ਬਾਈ ਤੀਜਾ ਸੂਆ ਸੂੰਦੀ ਹੈ।
ਅੱਛਾ, ਤੀਜਾ ਸੂਆ ਸੂਗੀ। ਤੇ ਟਾਈਮ ਕਿੰਨਾ ਕੁ ਬਾਕੀ ਰਹਿ ਗਿਆ ਸੂਣ ਦਾ ਇਹਦਾ?
ਇਹਦਾ ਬਾਈ ਪੰਤਾਲੀ ਤੋਂ ਪੰਜਾਹ ਦਿਨ ਬਾਕੀ ਹੈ ਬਾਈ ਇਹ।
ਅੱਛਾ, ਪੰਜਾਹ ਦਿਨ ਇਹਦੇ ਸੂਣ 'ਚ ਬਾਕੀ ਪਏ ਆ।
ਹਾਂ ਬਾਈ, ਅੱਠ ਦਸ ਦਿਨ ਹੋ ਗਏ ਬਾਈ।
ਤੇ ਦੁੱਧੋਂ ਸਾਡੀ ਨੂੰ ਟਾਈਮ ਕਿੰਨਾ ਕੁ ਹੋਇਆ? ਕਹਿੰਦਾ ਬਾ ਥਣ ਪਾਸ ਕਰਵਾ ਦੂਗੀ ਜੀ।
ਹਾਂ ਬਾਈ।
ਤੇ ਦੂਜੇ ਸੂਏ ਦੁੱਧ ਪੀਕ ਦਾ ਕਿੰਨਾ ਕੁ ਪਾਇਆ ਨੇ?
ਬਾਈ ਹੈਗਾ ਸੀ ਇਹਦੇ ਕੋਲ ਸਤਾਈ ਅਠਾਈ ਲੀਟਰ, ਸਤਾਈ ਅਠਾਈ ਲੀਟਰ ਬਾਈ।
ਕਿੰਨਾ ਪਾਈ? ਸਤਾਈ ਅਠਾਈ ਕਿਲੋ ਦੁੱਧ। ਮਸ਼ੀਨੀ ਚਵਾਈ ਕਰਦੇ ਹੱਥੀ ਆਪਾਂ
ਬਾਈ ਪਹਿਲਾਂ ਮਸ਼ੀਨ ਵੀ ਸੀ, ਹੱਥੀ ਵੀ ਚੋ ਲੈਂਦੇ ਸੀ। ਪਹਿਲੇ ਸੂਏ ਹੱਥੀ ਚੋਚੀ ਹੈ, ਦੂਜੇ ਸੂਏ ਮਸ਼ੀਨ ਲਿਆਏ।
ਜੀ? ਕਹਿੰਦਾ ਬਾ ਜਿੱਦਾਂ ਮਰਜ਼ੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ
ਨਾ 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 ਬਾਈ, ਠੰਡੀ ਸੀ ਲੈ, ਮੈਂ ਸਾਂ ਧਰ ਦੇ, ਕੋਈ ਚੱਕਰ ਹੀ ਨਹੀਂ।
ਜੀ। ਤੇ ਥਣ ਪਾਸ ਵਧੀਆ ਕਰਵਾ ਦੂਗੀ?
ਹਾਂ ਬਾਈ, ਕਰਾ ਸਕਦੀ ਆ। ਉਹ ਮੈਂ ਦੇਖੀ ਯਾਰ ਵੀ ਮਚਾ ਗਈ ਹੋਵੇ ਦੁੱਧ ਕਾ ਵੀ ਆਈ ਜਾਂਦਾ। ਦਸਵਾਂ ਦਿਨ ਹੋ ਗਿਆ ਛੱਡੀ ਨੂੰ।
ਉਹ ਆਪਾਂ ਟਿਊਬਾਂ ਚੜਾਤੀਆਂ
ਹਾਂ, ਟੂਬਾ ਚੜਾ ਦੇਣਾ ਸੀ।
ਜੀ। ਤੇ ਟੀਕਾ ਕਿਹੜਾ ਲੱਗਿਆ ਹੋਇਆ ਇਸ ਬਾਰੇ ਦੇ?
ਇਹ ਬਰੂਟ ਦਾ ਲੱਗਿਆ ਬਈ, ਐਕਸਟਰਾ ਜਿਹਾ ਪਿਆ ਯਾਰ, ਮੈਂ ਅਨਪੜ੍ਹ ਬੰਦਾ।
ਅੱਛਾ, ਏ ਬੀ ਐਸ ਦਾ ਬਰੂਟ ਸੀਮਨ ਆ, ਉਹ ਲੱਗਿਆ ਹੋਇਆ ਇਹਦੇ।
ਹਾਂ ਬਈ,
ਤੇ ਵਧੀਆ ਮੰਨ ਕੇ ਚੱਲ ਥਣਾ ਥੁਣਾ ਦੀ ਬਿਲਕੁਲ ਓਕੇ ਆ।
ਹਾਂ ਓਕੇ ਆ ਬਈ।
ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਰਲਦਾ ਮਿਲਦਾ ਜਾਊਗਾ।
ਹਾਂ, ਰਲਦਾ ਮਿਲਦਾ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਘਰੇਲੂ ਬੈੜ ਆ ਵੀਰ ਦੀ। ਦੂਜਾ ਸੂਆ ਸੂ ਕੇ ਹੁਣ ਤੀਜੇ ਸੂਏ ਲਈ ਇਹਦੇ ਦੋ ਦੋ ਮਹੀਨਿਆਂ ਤੋਂ ਪੰਜ ਸੱਤ ਦਿਨ ਬਾਕੀ ਪਏ ਆ। ਵਧੀਆ ਸੋਹਣੀ ਰੁੱਤ ਦੇ ਵਿੱਚ ਆਉਂਦੀ ਹੈ। ਕੋਈ ਵੀਰ ਚਾਹੁੰਦਾ ਵੀ ਆਪਾਂ ਦੋ ਮਹੀਨਿਆਂ ਦਾ ਕੱਚਾ ਪਸ਼ੂ ਖਰੀਦਣਾ ਹੈਗਾ, ਰੇਟ ਵੀਰ ਇਹਦਾ ਫੋਨ ਤੇ ਕਰੂਗਾ। ਤੇ ਤੀਜਾ ਸੂਆ ਸੂਣੀ ਆ
ਇੱਕ ਬਾਈ ਇਹਦੀ ਵੀ ਤਿਆਰ ਹੋਈ ਦੀ ਵੀਡੀਓ ਆ ਮੇਰੇ ਕੋਲੇ, ਉਹ ਆਪਾਂ ਨਾਲ ਲਾ ਦਿਆਂਗੇ ਵੀ ਬਹੁਤ ਜ਼ਿਆਦਾ ਤਿਆਰ ਹੁੰਦੀ ਆ ਅੱਜ ਇਹ।
ਜੀ। ਕੋਈ ਨਾ ਵੀਡੀਓ ਭੇਜ, ਸ਼ਾਰਟ ਚਲਾ ਦਾਂਗੇ ਆਪਾਂ।
ਹਾਂ
ਤੇ ਵੈਸੇ ਵੀ ਮੰਨ ਕੇ ਚੱਲ ਤੁਸੀਂ WhatsApp ਤੇ ਕੋਈ ਬੰਦਾ ਇਹ ਤੋਂ ਬਾਈ ਤੋਂ ਵੀਡੀਓ ਮੰਗਾ ਸਕਦਾ ਹਨਾ। ਸੋ ਵੀਰੋ, ਤੋਰਾ ਵਗੈਰਾ ਚੈੱਕ ਕਰੋ ਬੈੜ ਦਾ ਸੋਹਣਾ, ਦੁੱਧੋਂ ਬਿਲਕੁਲ ਡਰਾਈ ਆ।
ਹਾਂ ਬਈ,
ਤੇ ਕਹਿੰਦਾ ਭਾਵ ਉਮੀਦ ਐਤਕੀ ਮੂਹਰੇ ਸਰਦੀ ਚ ਆ ਗਈ ਵੀ ਤੀਹ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ ਹਨਾ, ਵੀ ਤੀਹ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਹਾਂ ਬਈ।
ਸੋ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ, ਥਣ ਥੁਣ ਓਕੇ, ਦੁੱਧੋਂ ਬਿਲਕੁਲ ਡਰਾਈ ਹੋ ਚੁੱਕੀ ਆ। ਦੋ ਮਹੀਨੇ ਜਿਹੜੇ ਵੀਰ ਨੇ ਸਾਂਭ ਲਈ, ਇੱਕ ਤਰ੍ਹਾਂ ਦਾ ਮੰਨ ਕੇ ਚਲੋ ਵੀ ਜਿਹੋ ਜਿਹੇ ਪੰਜ ਕਿੱਲੇ ਠੇਕੇ ਤੇ ਲੈ ਕੇ ਤੇ ਉਹੋ ਜਿਹਾ ਬਜਟ ਤੁਹਾਨੂੰ ਦੇ ਕੇ ਜਾਣਾ, ਕਿਉਂਕਿ ਅੱਜ ਡਰਾਈ ਆ, ਰੇਟ ਇਹਦਾ ਉਹੋ ਜਿਹਾ ਹੋਊਗਾ। ਤੀਜਾ ਸੂਆ ਸੂਣੀ ਆ, ਏ ਬੀ ਐਸ ਦੇ ਬਰੂਟ ਤੋਂ ਗੱਭਣਾ। ਤੇ ਬਾਈ ਮੋਬਾਈਲ ਨੰਬਰ ਬੋਲ ਜੀ ਆਪਣਾ ਦੁਬਾਰੇ।
ਪਝੱਤਰ ਅੱਠ ਤਰਾਨਵੇਂ ਬਾਈ, ਉਨਤਾਲੀ ਇੱਕ ਪਚਾਨਵੇਂ,
ਪਝੱਤਰ ਅੱਠ ਸੌ ਤਰਾਨਵੇਂ ਉਨਤਾਲੀ ਇੱਕ ਸੌ ਪਚਾਨਵੇਂ, ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਪੈ ਗਿਆ।
ਉਨਤਾਲੀ ਇੱਕ ਪਚਾਨਵੇਂ ਬਾਈ। ਹਾਂ ਬਾਈ।
ਰਾਮਪੁਰਾ ਸ਼ਹਿਰ ਤੋਂ ਸੱਤ ਕਿਲੋਮੀਟਰ ਦੂਰੀ ਤੇ ਪਿੰਡ ਹੈ। ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।